ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਲਗਾਤਾਰ ਅਸੀਂ ਇੱਕ ਕਵਰੇਜ ਕਰ ਰਹੇ ਹਾਂ, ਜੋ ਤੁਸੀਂ ਲਗਾਤਾਰ ਸਾਡੇ ਪੇਜਾਂ ਉੱਪਰ ਵੀ ਦੇਖ ਰਹੇ ਹੋ ਕਿ ਇੱਕ ਭਾਰਤ ਪੈਟਰੋਲੀਅਮ ਦੀ ਗੈਸ ਪਾਈਪਲਾਈਨ ਅਬੋਹਰ ਸ਼ਹਿਰ ਤੋਂ ਗੁਜ਼ਰ ਰਹੀ ਹੈ ਤੇ ਅਬੋਹਰ ਸ਼ਹਿਰ ਨੂੰ ਜਗ੍ਹਾ ਜਗ੍ਹਾ ਤੋਂ ਜ਼ਖਮੀ ਕਰ ਰਹੀ ਹੈ। ਖਾਸ ਕਰਕੇ ਫਾਜ਼ਿਲਕਾ ਰੋਡ, ਮਲੋਟ ਰੋਡ ਦੇ ਉੱਪਰ ਇਹਨਾਂ ਨੇ ਇੰਨੇ ਕੁ ਜ਼ਿਆਦਾ ਖੱਡੇ ਖੋਦਤੇ ਨੇ ਜੋ ਲੋਕਾਂ ਦੀ ਪਰੇਸ਼ਾਨੀ ਦਾ ਸਬਬ ਬਣ ਚੁੱਕੇ ਹੈ। ਇਹਨਾਂ ਕਰਕੇ ਲਾਈਟਾਂ ਵੀ ਬੰਦ ਰਹੀਆਂ ਸੀ ਚੌਵੀ ਘੰਟੇ ਤੱਕ। ਬਿਜਲੀ ਮਹਿਕਮੇ ਨੂੰ ਪਰੇਸ਼ਾਨੀ ਹੋਈ ਤੇ ਬਿਜਲੀ ਮਹਿਕਮੇ ਨੂੰ ਘੱਟੋ ਘੱਟ ਉਸ ਲਾਈਟ ਨੂੰ ਸਹੀ ਢੰਗ ਨਾਲ ਚਲਾਉਣ ਵਾਸਤੇ ਕਰੀਬ ਕਰੀਬ ਇੱਕ ਹਫ਼ਤਾ ਲੱਗ ਗਿਆ। ਤੇ ਅੱਜ ਤੁਸੀਂ ਦੇਖ ਰਹੇ ਹੋ ਅਬੋਹਰ ਦੇ ਮਲੋਟ ਰੋਡ ਤੋਂ ਇਹ ਲਾਈਵ ਆ, ਤੁਸੀਂ ਦੇਖ ਲਓ ਕਿ ਇੱਥੇ ਸੀਵਰੇਜ ਦੀ ਪਾਈਪਲਾਈਨ ਤੋੜਤੀ ਇਹਨਾਂ ਨੇ। ਆ ਸੀਵਰੇਜ ਦੀ ਪਾਈਪਲਾਈਨ ਤੋੜਨ ਕਰਕੇ ਥੱਲੇ ਹੈ ਵਾਟਰ ਪਾਈਪਲਾਈਨ, ਉੱਪਰ ਹੈ ਸੀਵਰੇਜ ਪਾਈਪਲਾਈਨ। ਤੇ ਆ ਜੋ ਤੁਸੀਂ ਦੇਖ ਰਹੇ ਹੋ ਜਿਹੜੇ ਨਿਸ਼ਾਨ ਹੈ, ਇਹ ਜਦੋਂ ਵਾਟਰ ਵਰਕਸ ਦੀ ਸਪਲਾਈ ਆਈ ਸੀ ਉਦੋਂ ਇੰਨਾ ਪਾਣੀ ਚੜ ਗਿਆ ਸੀ। ਤੇ ਆਹ ਦੁਕਾਨਦਾਰ ਵੀ ਪਰੇਸ਼ਾਨ ਨੇ ਤੇ ਆਮ ਲੋਕ ਵੀ ਪਰੇਸ਼ਾਨ ਨੇ, ਕਿਉਂਕਿ ਇਹ ਜਿਹੜੇ ਪਾਈਪਲਾਈਨ ਜਿਹੜੀ ਹੈ ਸੁਵਿਧਾ ਤੋਂ ਜ਼ਿਆਦਾ ਦੁਵਿਧਾ ਬਣਦੀ ਜਾ ਰਹੀ ਹੈ। ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਆ ਜੇ, ਇੱਥੋਂ ਦੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਵੀ ਕੀ ਕੁਝ ਪਰੇਸ਼ਾਨੀ ਆ ਰਹੀ ਹੈ। ਫਿਲਹਾਲ ਤੁਸੀਂ ਦੇਖ ਲਓ ਕਿ ਇੱਕ ਪਾਸੇ ਨਾਲੀ ਹੈ, ਸੀਵਰ ਹੈ। ਆਹ ਦੇਖੋ, ਆਹ ਨਾਲੀ ਚੱਲ ਰਹੀ ਹੈ, ਆਹ ਨਾਲੇ ਦਾ ਪਾਣੀ ਆ ਰਿਹਾ। ਆਹ ਦੇਖ ਲਓ, ਇਹ ਨਾਲੀ ਦਾ ਪਾਣੀ ਸਿੱਧਾ ਇਹਦੇ ਵਿੱਚ ਆ ਰਿਹਾ ਤੇ ਇੱਥੇ ਹੀ ਵਾਟਰ ਪਾਈਪਲਾਈਨ ਟੁੱਟੀ ਹੋਈ ਹੈ। ਅੱਗੇ ਮਸ਼ੀਨਾਂ ਚੱਲ ਰਹੀਆਂ ਨੇ, ਉਹ ਵੀ ਦਿਖਾਵਾਂਗੇ। ਲਗਾਤਾਰ ਅਬੋਹਰ ਸ਼ਹਿਰ ਨੂੰ ਇਸ ਪਾਈਪਲਾਈਨ ਰਾਹੀਂ ਜ਼ਖਮੀ ਕੀਤਾ ਜਾ ਰਿਹਾ ਹੈ ਤੇ ਇਹ ਜਿਹੜੇ ਜ਼ਖਮ ਹੈ ਇਹ ਭਰਨ ਵਾਲੇ ਜ਼ਖਮ ਨਹੀਂ ਹੈਗੇ, ਲੋਕਾਂ ਨੂੰ ਸੀਵਰੇਜ ਦਾ ਗੰਦਾ ਪਾਣੀ ਪਿਆਉਣ ਵਾਲੇ ਜ਼ਖਮ ਹੈਗੇ ਆ। ਆਪਾਂ ਨੂੰ ਆਵਾਜ਼ ਉਠਾਉਣੀ ਪਏਗੀ। ਜ਼ਿਆਦਾ ਤੋਂ ਜ਼ਿਆਦਾ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੰਪਨੀ ਤੱਕ ਇਹ ਗੱਲ ਪਹੁੰਚ ਜਾਏ। ਤਾਂ ਇਹ ਜਿਹੜੀ ਐਨ ਐਚ ਆਈ ਹੈਗੀ ਹੈ, ਐਨ ਐਚ ਆਈ the road ਹੈ, ਐਨ ਐਚ ਆਈ ਤੱਕ ਇਹ ਗੱਲ ਪਹੁੰਚ ਜਾਏ, ਨਗਰ ਨਿਗਮ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ, ਤਾਂ ਕਿ ਇਸ ਕੰਪਨੀ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾ ਸਕੇ, ਤਾਂ ਕਿ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਗੈਸ ਦੀ ਸੁਵਿਧਾ ਦੇ ਨਾਲ ਨਾਲ ਪੀਣ ਵਾਲਾ ਪਾਣੀ ਜਿਹੜਾ ਉਹ ਸਾਫ਼ ਮਿਲ ਸਕੇ। ਧੰਨਵਾਦ ਦੋਸਤੋ, ਸ਼ੁਕਰੀਆ।